ਹਾਂਜੀ ਸਟੂਡੈਂਟਸ, ਅੱਜ ਮੈਂ ਤੁਹਾਨੂੰ ਸ਼ੁਰੂ ਕਰਾਉਣ ਜਾ ਰਿਹਾ ਹੈਗਾ ਜੇਲ੍ਹ ਵਾਰਡਨ ਜਾਂ ਪੰਜਾਬ ਦੇ ਜਿਹੜੇ ਪੇਪਰ ਨੇ ਉਹਨਾਂ ਵਾਸਤੇ ਪੰਜਾਬ ਦੀ ਹਿਸਟਰੀ, ਠੀਕ ਹੈ। ਆਪਣੇ ਕੋਲੇ ਆਪਣੇ ਹੈਂਡ ਰਿਟਨ ਨੋਟਸ ਨੇਗੇ ਜਿਹਦੇ ਵਿੱਚ ਤੁਹਾਨੂੰ ਕਰਾਉਂਗਾ ਮੈਂ। ਜੇ ਤੁਸੀਂ ਨੋਟਸ ਲੈਣੇ ਨੇ ਤਾਂ S D Institute Dirba Telegram channel ਆ, ਉੱਥੋਂ ਤੁਹਾਨੂੰ ਨੋਟਸ ਵੀ ਫ੍ਰੀ ਆਫ ਕਾਸਟ ਮਿਲ ਜਾਣਗੇ, ਠੀਕ ਹੈ। ਤਾਂ ਆਪਾਂ ਸ਼ੁਰੂ ਕਰਦੇ ਹਾਂ, ਚਲੋ। History of Punjab, ਪੰਜਾਬ ਦਾ ਇਤਿਹਾਸ, ਠੀਕ ਹੈ। ਆਪਾਂ ਪੰਜਾਬੀ ਇੰਗਲਿਸ਼ ਮਿਕਸ ਤੇ ਕਰਾਵਾਂਗੇ ਦੋਨੇ ਤਾਂ ਕਿ ਤੁਹਾਨੂੰ ਸਮਝ ਆਈ ਜਾਵੇ। ਆਪਣਾ ਮੇਨ ਮੁੱਦਾ ਹੈ ਵੀ ਤੁਹਾਨੂੰ ਸਮਝ ਆ ਜਾਵੇ, ਠੀਕ ਹੈ। ਅੱਛਾ, ਪੰਜਾਬ ਦਾ ਇਤਿਹਾਸ ਹੈ ਜਿਹੜਾ ਉਹ ਸਿੱਖ ਗੁਰੂਆਂ ਨਾਲ ਰਿਲੇਟਡ ਹੈ ਜ਼ਿਆਦਾ। ਥੋੜਾ ਜਿਹਾ ਸਿੱਖ ਗੁਰੂਆਂ ਤੋਂ ਆਪਾਂ ਪਿੱਛੇ ਜਾਈਏ, ਉੱਥੋਂ ਸ਼ੁਰੂ ਹੋ ਜਾਂਦਾ, ਠੀਕ ਹੈ। ਤਾਂ ਆਪਾਂ ਸ਼ੁਰੂ ਕਰਦੇ ਹਾਂ ਦਿੱਲੀ ਸਲਤਨਤ ਤੋਂ, ਕਿਉਂਕਿ ਦਿੱਲੀ ਸਲਤਨਤ ਨਾਲ ਪੁਰਾਣਾ ਨਾਤਾ ਪੰਜਾਬ ਦਾ ਰਿਹਾ ਹੈ ਨਾ ਦਿੱਲੀ ਨਾਲ। ਤਾਂ ਆਪਾਂ ਨੂੰ ਥੋੜੀ ਬਹੁਤੀ ਨੌਲੇਜ ਦਿੱਲੀ ਸਲਤਨਤ ਬਾਰੇ ਵੀ ਹੋਣੀ ਚਾਹੀਦੀ ਹੈ ਜੇ ਆਪਾਂ ਪੰਜਾਬ ਦਾ ਇਤਿਹਾਸ ਪੜ੍ਹਨਾ ਹੈਗਾ। ਤਾਂ ਦਿੱਲੀ ਸਲਤਨਤ ਦੇ ਉੱਤੇ ਬਾਰਾਂ ਸੌ ਛੇ ਤੋਂ ਲੈ ਕੇ ਪੰਦਰਾਂ ਸੌ ਛੱਬੀ ਤੱਕ, ਠੀਕ ਹੈ, ਇਹ ਆਪਾਂ ਦੇਖਾਂਗੇ ਵੀ ਕਿਹਦਾ ਕਿਹਦਾ ਰਾਜ ਰਿਹਾ, ਠੀਕ ਹੈ। ਯਾਨੀ ਕਿ ਆਪਾਂ ਬਾਰਾਂ ਸੌ ਛੇ ਤੋਂ ਪੰਜਾਬ ਦੇ ਇਤਿਹਾਸ ਦੀ ਸ਼ੁਰੂਆਤ ਕਰ ਦਿਆਂਗੇ। ਇਹਦੇ ਵਿੱਚ ਦਿੱਲੀ ਦੇ ਉੱਤੇ ਪੰਜ ਵੰਸ਼ਾਂ ਨੇ ਰਾਜ ਕਰਿਆ, ਵੱਖ-ਵੱਖ ਪੰਜ ਵੰਸ਼ ਆਏ ਅਲੱਗ-ਅਲੱਗ ਜਿਨ੍ਹਾਂ ਨੇ ਦਿੱਲੀ ਤੇ ਰਾਜ ਕੀਤਾ ਇਸ ਸਮੇਂ ਦੇ ਦੌਰਾਨ। ਪਹਿਲਾ ਪਹਿਲਾ ਵੰਸ਼ ਕਿਹੜਾ ਹੈ? ਗੁਲਾਮ ਵੰਸ਼। ਇਹ ਰਿਹਾ ਜੀ, ਇਹਨੂੰ ਸਲੇਵ ਡਾਇਨੈਸਟੀ ਵੀ ਕਹਿੰਦੇ ਨੇ, ਠੀਕ ਹੈ। ਇਹ ਬਾਰਾਂ ਸੌ ਛੇ ਦੇ ਵਿੱਚ ਸ਼ੁਰੂਆਤ ਹੋਈ ਇਹਦੀ ਤੇ ਬਾਰਾਂ ਸੌ ਨੱਬੇ ਤੱਕ ਰਿਹਾ, ਯਾਨੀ ਕਿ ਲਗਭਗ ਚੁਰਾਸੀ ਸਾਲ ਇਹਨੇ ਰਾਜ ਕੀਤਾ ਇਸ ਵੰਸ਼ ਨੇ। ਅਲੱਗ-ਅਲੱਗ ਰਾਜੇ ਆਏ, ਠੀਕ ਹੈ, ਇਹਦੇ ਅਲੱਗ-ਅਲੱਗ ਰਾਜੇ ਆਏ, ਉਹ ਆਪਾਂ ਬਾਅਦ ਚ ਦੇਖਾਂਗੇ ਵੀ ਕਿਹੜੇ-ਕਿਹੜੇ ਆਪਾਂ ਨੂੰ ਲੋੜ ਹੈ ਪੰਜਾਬ ਦੇ ਇਤਿਹਾਸ 'ਚ। ਬਾਕੀ ਤਾਂ ਆਪਾਂ ਇੰਡੀਆ ਦੇ ਇਤਿਹਾਸ ਇਤਿਹਾਸ ਪੜ੍ਹ ਲਵਾਂਗੇ, ਉਹ ਮੈਂ ਤੁਹਾਨੂੰ ਪੜ੍ਹਾਉਂਗਾ ਅਲੱਗ ਤੋਂ, ਇੰਡੀਆ ਦੀ ਹਿਸਟਰੀ ਜਦੋਂ ਪੜ੍ਹਾਉਂਗਾ। ਇਸ ਤੋਂ ਬਾਅਦ ਖਿਲਜੀ ਵੰਸ਼। ਖਿਲਜੀ ਵੰਸ਼ ਹੈ ਜਿਹੜਾ, ਇਹ ਬਾਰਾਂ ਸੌ ਨੱਬੇ ਤੋਂ ਲੈ ਕੇ ਤੇਰਾਂ ਸੌ ਵੀਹ ਤੱਕ ਰਿਹਾ, ਯਾਨੀ ਕਿ ਲਗਭਗ ਤੀਹ ਸਾਲ ਇਸਨੇ ਰਾਜ ਕਰਿਆ, ਠੀਕ ਹੈ। ਤੀਹ ਸਾਲ ਇਸਨੇ ਰਾਜ ਕਰਿਆ, ਚੁਰਾਸੀ ਸਾਲ ਇਸਨੇ ਰਾਜ ਕਰਿਆ। ਤੇ ਨੰਬਰ ਤਿੰਨ ਤੇ ਹੈਗਾ ਤੁਗਲਕ ਵੰਸ਼। ਤੁਗਲਕ, ਮੈਡ ਤੁਗਲਕ ਹੈ ਨਾ, ਮਸ਼ਹੂਰ ਹੈ ਇਹਦਾ ਰਾਜਾ ਮੈਡ, ਪਾਗਲ ਤੁਗਲਕ ਕਿਹਾ ਗਿਆ ਉਸਨੂੰ। ਕਿਉਂ ਕਿਹਾ ਗਿਆ, ਆਪਾਂ ਇੰਡੀਆ ਦੀ ਹਿਸਟਰੀ 'ਚ ਦੇਖਾਂਗੇ, ਤੁਹਾਨੂੰ ਦੱਸੂਗਾ ਫਿਰ ਬਾਅਦ 'ਚ। ਚੌਦਾਂ ਸੌ ਚੌਦਾਂ ਤੱਕ, ਤੇਰਾਂ ਸੌ ਵੀਹ ਤੋਂ ਲੈ ਕੇ ਚੌਦਾਂ ਸੌ ਚੌਦਾਂ ਤੱਕ, ਯਾਨੀ ਕਿ ਲਗਭਗ ਚੁਰਾਨਵੇਂ ਸਾਲ ਰਾਜ ਕਰਿਆ ਇਹਨਾਂ ਨੇ ਤੁਗਲਕਾਂ ਨੇ, ਠੀਕ ਹੈ। ਨੰਬਰ ਚਾਰ ਤੇ ਵਿੱਚ ਸੱਯਦ, ਸੈਯਦ ਵੀ ਕਹਿੰਦੇ ਨੇ ਇਹਨੂੰ, ਠੀਕ ਹੈ, ਸੈਯਦ ਵੰਸ਼। ਇਸ ਤੋਂ ਇਸ ਤੋਂ ਜਿਹੜਾ ਵੰਸ਼ ਦੇ ਰਾਜ ਕੀਤਾ ਉਹ ਚੌਦਾਂ ਸੌ ਚੌਦਾਂ ਤੋਂ ਲੈ ਕੇ ਚੌਦਾਂ ਸੌ ਇਕਵੰਜਾ ਤੱਕ, ਠੀਕ ਹੈ, ਯਾਨੀ ਕਿ ਸੈਂਤੀ ਸਾਲ ਰਾਜ ਕਰਿਆ ਲਗਭਗ ਇਹਨਾਂ ਨੇ।
ਇਸ ਤੋਂ ਬਾਅਦ ਨੰਬਰ ਪੰਜ ਤੇ ਆ ਗਿਆ ਜੀ ਲੋਧੀ ਵੰਸ਼। ਇਹਨਾਂ ਨੇ ਚੌਦਾਂ ਸੌ ਇਕਵੰਜਾ ਤੋਂ ਲੈ ਕੇ ਪੰਦਰਾਂ ਸੌ ਛੱਬੀ ਤੱਕ ਰਾਜ ਕਰਿਆ, ਠੀਕ ਹੈ, ਯਾਨੀ ਕਿ ਲਗਭਗ ਪਚੱਤਰ ਸਾਲ ਰਾਜ ਕਰਿਆ, ਠੀਕ ਹੈ। ਤਾਂ ਸਭ ਤੋਂ ਵੱਧ ਰਾਜ ਕਿਹਨੇ ਕਰਿਆ ਦਿੱਲੀ ਦੇ ਉੱਤੇ? ਤੁਗਲਕ ਵੰਸ਼ ਨੇ। ਚਲੋ ਇਹ ਤਾਂ ਵੈਸੇ ਗੱਲ ਕਰ ਲਈ ਆਪਾਂ ਨੇ, ਠੀਕ ਹੈ। ਹੁਣ ਆ ਜਾਓ ਜੀ ਆਪਾਂ ਮੁਗਲਾਂ ਦੇ ਰਾਜ ਤੋਂ ਬਾਅਦ, ਇਹ ਤੋਂ ਪੰਦਰਾਂ ਸੌ ਛੱਬੀ ਤੋਂ ਬਾਅਦ ਕੀ ਹੋਇਆ? ਫਿਰ ਮੁਗਲ ਆ ਗਏ, ਜਿਹਨੂੰ ਗ੍ਰੇਟ ਮੁਗਲਸ ਵੀ ਕਹਿ ਦਿੰਦੇ ਨੇ। ਮੁਗਲਾਂ ਦਾ ਰਾਜ, ਮੁਗਲਾਂ ਦਾ ਰਾਜ ਆ ਗਿਆ। ਮੁਗਲਾਂ ਦਾ ਰਾਜ ਜਿਹੜਾ ਇਹ ਪੰਜਾਬ ਦੇ ਇਤਿਹਾਸ ਨਾਲ ਰਿਲੇਟਡ ਹੈਗਾ, ਠੀਕ ਹੈ। ਇਹਨਾਂ ਦਾ ਰਾਜ ਪੰਦਰਾਂ ਸੌ ਛੱਬੀ ਸ਼ੁਰੂ ਹੋਇਆ ਤੇ ਸਤਾਰਾਂ ਸੌ ਸੱਤ ਤੱਕ ਚੱਲਿਆ, ਠੀਕ ਹੈ। ਇਹ ਪੰਜ ਘਰਾਣੇ ਪਿਛਲੇ ਨੇ ਜਿਹੜੇ, ਇਹਨਾਂ ਨਾਲ ਆਪਣਾ ਜ਼ਿਆਦਾ ਇਤਿਹਾਸ ਨਹੀਂ ਆਪਾਂ ਪੜ੍ਹਨਾ ਹੈਗਾ। ਹੁਣ ਆਪਾਂ ਮੁਗਲਾਂ ਨਾਲ ਰਿਲੇਟਡ ਆਪਣੀਆਂ ਚੀਜ਼ਾਂ ਜਿਹੜੀਆਂ ਪੰਜਾਬ ਦੇ ਨਾਲ ਸੰਬੰਧਿਤ ਨੇ, ਉਹ ਦੇਖ ਲਾਂਗੇ, ਠੀਕ ਹੈ, ਕਿਹੜੀਆਂ ਕਿਹੜੀਆਂ ਨੇਗੀਆਂ, ਠੀਕ ਹੈ। ਹੁਣ ਮੁਗਲਾਂ ਦੇ ਵਿੱਚ ਕਿਹੜੇ ਕਿਹੜੇ ਰਾਜੇ ਆਏ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈਗਾ, ਠੀਕ ਹੈ, ਕਿਉਂਕਿ ਬਾਬਰ ਆਇਆ ਸਭ ਤੋਂ ਪਹਿਲਾਂ ਤਾਂ ਰਾਜਾ ਬਣਿਆ ਜਿਹੜਾ ਬਾਬਰ ਬਣਿਆ ਪੰਦਰਾਂ ਸੌ ਛੱਬੀ ਦੇ ਵਿੱਚ, ਠੀਕ ਹੈ। ਬਾਬਰ ਤੋਂ ਬਾਅਦ ਪੰਦਰਾਂ ਸੌ ਛੱਬੀ ਦੇ ਵਿੱਚ ਇਹ ਬਣਿਆ ਰਾਜਾ ਤੇ ਕਿੰਨੇ ਤੱਕ ਰਿਹਾ ਇਹ? ਪੰਦਰਾਂ ਸੌ ਤੀਹ ਤੱਕ, ਚਾਰ ਸਾਲ ਹੀ ਰਾਜ ਰਿਹਾ ਇਹਦਾ, ਠੀਕ ਹੈ, ਬਾਬਰ ਦਾ। ਇਸ ਤੋਂ ਬਾਅਦ ਹਮਾਯੂ ਆ ਗਿਆ ਨੰਬਰ ਦੋ ਤੇ, ਠੀਕ ਹੈ। ਹਮਾਯੂ ਹਮਾਯੂ ਪੰਦਰਾਂ ਸੌ ਤੀਹ ਦੇ ਵਿੱਚ ਆਇਆ, ਫਿਰ ਪੰਦਰਾਂ ਸੌ ਚਾਲੀ ਤੱਕ ਦਸ ਸਾਲ ਰਿਹਾ। ਫਿਰ ਪੰਦਰਾਂ ਸੌ ਚਾਲੀ ਦੇ ਵਿੱਚ ਤੋਂ ਲੈ ਕੇ ਪੰਦਰਾਂ ਸੌ ਪਚਵੰਜਾ ਤੱਕ ਸੂਰ ਵੰਸ਼ ਆਇਆ ਵਿੱਚ ਦੀ, ਠੀਕ ਹੈ। ਇਸ ਤੋਂ ਬਾਅਦ ਪੰਦਰਾਂ ਸੌ ਪਚਵੰਜਾ ਚ ਫੇਰ, ਸੌਰੀ, ਪਚਵੰਜਾ ਪਚਵੰਜਾ ਤੋਂ ਫੇਰ ਪੰਦਰਾਂ ਸੌ ਛਪੰਜਾ ਤੱਕ ਇੱਕ ਸਾਲ ਹਮਾਯੂ ਰਿਹਾ, ਯਾਨੀ ਕਿ ਹਮਾਯੂ ਦੁਬਾਰਾ ਫੇਰ ਆ ਗਿਆ ਸੀ, ਠੀਕ ਹੈ। ਚਾਰ ਸਾਲ ਹਮਾਯੂ ਉਰੇ ਰਾਜ ਕਰ ਗਿਆ, ਇੱਕ ਸਾਲ ਉਰੇ, ਯਾਨੀ ਕਿ ਟੋਟਲ ਪੰਜ ਸਾਲ ਰਾਜ ਕਰ ਗਿਆ ਹਮਾਯੂ, ਠੀਕ ਹੈ ਜੀ। ਇਹ ਹਮਾਯੂ ਦਾ ਅਲੱਗ ਤੋਂ ਦੇਖ ਲਿਓ ਧਿਆਨ ਨਾਲ। ਇਸ ਤੋਂ ਬਾਅਦ ਉੱਪਰੋਂ ਮੈਂ ਇਰੇਜ਼ ਕਰ ਰਿਹਾ, ਠੀਕ ਹੈ। ਹੁਣ ਆਪਾਂ ਪੜ੍ਹ ਰਹੇ ਹਾਂਗੇ ਮੁਗਲ। ਮੁਗਲਾਂ ਦੇ ਵਿੱਚ ਤੀਜੇ ਨੰਬਰ ਤੇ ਕਿਹੜਾ ਆ ਗਿਆ? ਅਕਬਰ, ਗ੍ਰੇਟ ਅਕਬਰ ਕਹਿੰਦੇ ਨੇ ਜਿਹਨੂੰ, ਠੀਕ ਹੈ। ਇਹ ਪੰਦਰਾਂ ਸੌ ਛਪੰਜਾ ਚ ਆਇਆ ਹਮਾਯੂ ਤੋਂ ਬਾਅਦ ਤੇ ਇਸ ਤੋਂ ਸੋਲਾਂ ਸੌ ਪੰਜ ਤੱਕ ਰਿਹਾ, ਠੀਕ ਹੈ। ਕਾਫੀ ਸਾਲ ਰਾਜ ਕਰ ਗਿਆ ਵੀ, ਠੀਕ ਹੈ। ਤੇ ਇਸ ਤੋਂ ਬਾਅਦ ਸ਼ਾਹਜਹਾਂ, ਇਹ ਸੋਲਾਂ ਸੌ ਸਤਾਈ ਚ, ਸੌਰੀ, ਸ਼ਾਹਜਹਾਂ ਤੋਂ ਪਹਿਲਾਂ ਜਹਾਂਗੀਰ, ਚਾਰ ਤੇ ਜਹਾਂਗੀਰ, ਅਰਜਨ ਦੇਵ ਜੀ ਦੀ ਸ਼ਹੀਦੀ, ਠੀਕ ਹੈ। ਆਪਾਂ ਪੜਾਂਗੇ ਸਾਰਾ ਕੀ ਰੌਲਾ ਸੀ ਜਹਾਂਗੀਰ ਨਾਲ, ਕੀ ਚੱਕਰ ਸੀ ਇਹ। ਸੋਲਾਂ ਸੌ ਪੰਜ ਤੋਂ ਸੋਲਾਂ ਸੌ ਸਤਾਈ। ਨੰਬਰ ਪੰਜ ਫੇਰ ਆ ਗਿਆ ਤੁਹਾਡਾ ਸ਼ਾਹਜਹਾਂ, ਠੀਕ ਹੈ ਜੀ। ਇਹ ਸੋਲਾਂ ਸੌ ਸਤਾਈ ਤੋਂ ਸੋਲਾਂ ਸੌ ਅਠਵੰਜਾ ਤੱਕ। ਨੰਬਰ ਛੇ ਤੇ ਆ ਗਿਆ ਔਰੰਗਜ਼ੇਬ।
ਸੋਲਾਂ ਸੌ ਅਠਵੰਜਾ ਤੋਂ ਸਤਾਰਾਂ ਸੌ ਸੱਤ ਤੱਕ। ਹੁਣ ਤੁਸੀਂ ਦੇਖੋ ਵੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੁੰਦਾ ਚੌਦਾਂ ਸੌ ਉਣਹੱਤਰ ਚ, ਤਾਂ ਇੱਥੋਂ ਮੁਗਲਾਂ ਦਾ ਰਾਜ ਦਾ ਸ਼ੁਰੂ ਹੋਇਆ ਹੋਇਆ ਸੀ ਉਦੋਂ, ਜਦੋਂ ਗੁਰੂ ਨਾਨਕ ਦੇਵ ਜੀ ਵੱਡੇ ਹੋਏ ਹਨਾ। ਤਾਂ ਇਸ ਤਰ੍ਹਾਂ ਤਾਂ ਇਹ ਮੁਗਲਾਂ ਦਾ ਜ਼ਿਆਦਾ ਸਿੱਖ ਗੁਰੂਆਂ ਦੇ ਨਾਲ ਸਮਕਾਲੀ ਰਹੇ ਨੇ ਉਹ, ਤਾਂ ਕਰਕੇ ਆਪਾਂ ਮੁਗਲਾਂ ਦਾ ਇਤਿਹਾਸ ਥੋੜ੍ਹਾ ਜਾਣ ਲਾਂਗੇ। ਇਸ ਤੋਂ ਬਾਅਦ ਔਰੰਗਜ਼ੇਬ ਤੋਂ ਬਾਅਦ ਕੁਝ ਲੇਟਰ ਮੁਗਲ ਵੀ ਬਾਅਦ ਵਿੱਚ ਜਿਹੜੇ ਮੁਗਲ ਰਾਜੇ ਆਏ, ਜਿਹੜੇ ਕਿ ਇੰਨੇ ਫੇਮਸ ਨਹੀਂ ਸੀਗੇ, ਉਹਨਾਂ ਨੇ ਰਾਜ ਕੀਤਾ ਸਤਾਰਾਂ ਸੌ ਸੱਤ ਤੋਂ ਲੈ ਕੇ ਅਠਾਰਾਂ ਸੌ ਸਤਵੰਜਾ ਤੱਕ। ਤੇ ਜਿਹੜਾ ਆਪਣਾ ਸਿੱਖ ਗੁਰੂਆਂ ਦਾ ਸਮਾਂ ਹੁਣ ਉਹ ਦੇਖੋ ਕਿੰਨਾ ਹੈ। ਸਿੱਖ ਗੁਰੂਆਂ ਦਾ ਸਮਾਂ ਤੁਹਾਨੂੰ ਪਤਾ ਵੀ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਸਤਾਰਾਂ ਸੌ ਅੱਠ ਤੱਕ ਗੁਰੂ ਗੋਬਿੰਦ ਜੀ ਸਿੰਘ ਜੀ ਤੱਕ ਸਿੱਖ ਗੁਰੂਆਂ ਦਾ ਸਮਾਂ ਰਿਹਾ, ਠੀਕ ਹੈ। ਤਾਂ ਇੱਥੇ ਤੱਕ ਆਪਾਂ ਇਹ ਪੰਜਾਬ ਦਾ ਇਤਿਹਾਸ ਆ ਜਿਹੜਾ ਦੇਖਾਂਗੇ, ਠੀਕ ਹੈ। ਹੁਣ ਇਹਦੇ ਵਿੱਚ ਜੇ ਆਪਾਂ ਦੇਖੀਏ, ਮੁਗਲਾਂ ਤੋਂ ਪਹਿਲਾਂ ਹੀ ਗੁਰੂ ਸਾਹਿਬ ਦਾ ਇਤਿਹਾਸ ਸ਼ੁਰੂ ਹੋ ਗਿਆ, ਸਿੱਖ ਗੁਰੂਆਂ ਦਾ ਇਤਿਹਾਸ ਸ਼ੁਰੂ ਹੋ ਗਿਆ। ਤਾਂ ਆਪਾਂ ਦੇਖਦੇ ਹਾਂ ਮੁਗਲਾਂ ਤੋਂ ਪਹਿਲਾਂ ਕਿਹੜਾ ਸੀ? ਲੋਧੀ ਵੰਸ਼। ਤਾਂ ਆਪਾਂ ਲੋਧੀ ਵੰਸ਼ ਤੋਂ ਚੱਲਾਂਗੇ, ਸ਼ੁਰੂ ਕਰਾਂਗੇ ਦੁਬਾਰੇ ਆਪਣਾ, ਠੀਕ ਹੈ। ਸਾਰਾ ਇੱਕ ਮੈਂ ਤੁਹਾਨੂੰ ਬਰੀਫ ਇੰਟਰੋਡਕਸ਼ਨ ਦੇਤੀ, ਕਿਹੜੇ ਕਿਹੜੇ ਰਾਜੇ ਸੀਗੇ ਦਿੱਲੀ ਦੇ ਉੱਤੇ ਉਸ ਸਮੇਂ, ਨਾਲ ਨਾਲ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਸੀ ਉਹ ਵੀ ਦੇਖਾਂਗੇ, ਕਿਉਂਕਿ ਪੰਜਾਬ ਵੀ ਦਿੱਲੀ ਦੇ ਅੰਡਰ ਆਉਂਦਾ ਸੀ ਕਈ ਵਾਰ। ਆਪਾਂ ਲੋਧੀ ਵੰਸ਼ ਦੀ ਗੱਲ ਕਰਦੇ ਹਾਂ, ਤੋਂ ਬਾਅਦ ਚ ਕਰਾਂਗੇ ਮੁਗਲਾਂ ਦੀ। ਲੋਧੀ ਵੰਸ਼ ਜਿਹੜਾ ਇਹ ਚੌਦਾਂ ਸੌ ਇਕਵੰਜਾ ਤੋਂ ਲੈ ਕੇ ਪੰਦਰਾਂ ਸੌ ਛੱਬੀ ਤੱਕ ਰਿਹਾ, ਠੀਕ ਹੈ। ਪਹਿਲਾਂ ਇਹਨਾਂ ਰਾਜਾ ਸੀ ਬਹਿਲੋਲ ਲੋਧੀ। ਇਹ ਚੌਦਾਂ ਸੌ ਇਕਵੰਜਾ ਚ ਬਣਿਆ, ਜਿਹਨੇ ਲੋਧੀ ਵੰਸ਼ ਦੀ ਸਥਾਪਨਾ ਕੀਤੀ, ਚੌਦਾਂ ਸੌ ਉਨਾਨਵੇਂ ਤੱਕ ਰਿਹਾ। ਫਿਰ ਇਹਦਾ ਬੇਟਾ ਸਿਕੰਦਰ ਲੋਧੀ, ਇਹ ਚੌਦਾਂ ਸੌ ਉਨਾਨਵੇਂ ਤੋਂ ਪੰਦਰਾਂ ਸੌ ਸਤਾਰਾਂ ਤੱਕ ਰਿਹਾ। ਫਿਰ ਇਬਰਾਹਿਮ ਲੋਧੀ ਪੰਦਰਾਂ ਸੌ ਸਤਾਰਾਂ ਤੋਂ ਪੰਦਰਾਂ ਸੌ ਛੱਬੀ ਤੱਕ ਰਿਹਾ, ਠੀਕ ਹੈ। ਹੁਣ ਦੇਖੋ ਚੌਦਾਂ ਸੌ ਉਨਾਨਵੇਂ ਚ ਗੁਰੂ ਨਾਨਕ ਦੇਵ ਜੀ ਦਾ ਜਨਮ ਹੁੰਦਾ, ਠੀਕ ਹੈ। ਉਦੋਂ ਕੌਣ ਸੀਗਾ ਰਾਜਾ, ਕੌਣ ਸੀ ਉਦੋਂ? ਬਹਿਲੋਲ ਲੋਧੀ, ਬਹਿਲੋਲ ਲੋਧੀ, ਠੀਕ ਹੈ। ਮਤਲਬ ਕਿ ਜਦੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਤਾਂ ਗੁਰੂ ਬਹਿਲੋਲ ਲੋਧੀ ਕੀ ਸੀਗਾ? ਰਾਜਾ ਸੀਗਾ ਦਿੱਲੀ ਤੇ, ਠੀਕ ਹੈ। ਤੇ ਇਸ ਤੋਂ ਬਾਅਦ ਪੰਜਾਬ ਦਾ ਗਵਰਨਰ ਕੌਣ ਸੀ? ਪੰਜਾਬ ਦਾ ਗਵਰਨਰ ਸੀ ਤਤਾਰ ਖਾਂ, ਠੀਕ ਹੈ। ਕਦੋਂ? ਗੁਰੂ ਨਾਨਕ ਦੇਵ ਜੀ ਦੇ ਜਨਮ ਦੀ ਗੱਲ ਹੋ ਰਹੀ ਹੈ ਇਹ।
ਇਸ ਤੋਂ ਬਾਅਦ ਆ ਗਿਆ ਸਰਹੰਦ। ਬਹੁਤ, ਕਿਉਂਕਿ ਪੰਜਾਬ ਦੇ ਵਿੱਚ ਤਿੰਨ ਸੂਬੇ ਬਣਾ ਰੱਖੇ ਸੀ ਨਾ, ਠੀਕ ਹੈ, ਤਿੰਨ ਭਾਗਾਂ 'ਚ ਵੰਡ ਰੱਖਿਆ ਸੀ ਉਦੋਂ ਪੰਜਾਬ ਨੂੰ, ਸਰਹੰਦ, ਪੰਜਾਬ, ਮੁਲਤਾਨ, ਮੇਨ ਮੇਨ ਜਿਹੜੇ ਤਿੰਨ ਏਰੀਏ ਸੀ, ਠੀਕ ਹੈ। ਇਹਦਾ ਸੀ ਤਤਾਰ ਖਾਂ, ਇਹਦਾ ਸੀ ਪ੍ਰਿੰਸ ਨਿਜ਼ਾਮ, ਜਿਹੜਾ ਬਾਅਦ ਚ ਬਣ ਗਿਆ ਸਿਕੰਦਰ ਲੋਧੀ, ਰਾਜਾ ਬਣਿਆ ਜਿਹੜਾ, ਠੀਕ ਹੈ। ਇਸ ਤੋਂ ਬਾਅਦ ਮੁਲਤਾਨ ਦਾ ਗਵਰਨਰ ਸੀ ਸ਼ੇਖ ਯੂਸਫ। ਲਓ ਜੀ, ਠੀਕ ਹੈ, ਇਹ ਹੋਈ ਗੁਰੂ ਨਾਨਕ ਦੇਵ ਜੀ ਦੇ ਜਨਮ ਦੇ ਸਮੇਂ ਦੀ ਗੱਲ। ਜਦ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਤਾਂ ਇਸ ਤਰ੍ਹਾਂ ਦਾ ਸਿਨੈਰੀਓ ਸੀ, ਪੋਲੀਟੀਕਲ ਸਿਨੈਰੀਓ ਸੀ ਜਿਹੜਾ ਆਪਣਾ, ਇਸ ਤਰ੍ਹਾਂ ਦਾ ਸੀਗਾ, ਠੀਕ ਹੈ। ਇਸ ਤੋਂ ਬਾਅਦ ਕੀ ਫਰਕ ਆਉਂਦਾ, ਕੀ ਚੇਂਜ ਆਉਂਦਾ ਹੈਗਾ, ਠੀਕ ਹੈ। ਇਹ ਹੁਣ ਜਿਹੜਾ ਮੁਲਤਾਨ ਦਾ ਗਵਰਨਰ ਹੈ ਸ਼ੇਖ ਯੂਸਫ, ਇਹਨੇ ਸੋਚਿਆ ਵੀ ਆਜ਼ਾਦ ਹੋਈਏ, ਵੀ ਕਿੱਥੇ ਤਾਂ ਆਪਾਂ ਇਕੱਲੇ ਮੁਲਤਾਨ ਦੇ ਗਵਰਨਰ ਆ, ਅੰਡਰ ਆਉਣੇ ਹੈਗੇ ਬਹਿਲੋਲ ਲੋਧੀ ਦੇ, ਆਪਾਂ ਆਜ਼ਾਦ ਹੋ ਜਾਣਾ, ਬਹਿਲੋਲ ਲੋਧੀ ਨੂੰ ਆਪਾਂ ਕੀ ਲੈਣਾ ਹੈਗਾ, ਠੀਕ ਹੈ। ਤਾਂ ਇਹ ਨੇ ਕੀ ਕਰਤਾ, ਆਪਦੇ ਆਪ ਨੂੰ ਕਰਤਾ ਆਜ਼ਾਦ ਘੋਸ਼ਿਤ, ਵੀ ਮੈਂ ਤਾਂ ਭਈ ਅੱਜ ਤੋਂ ਆਜ਼ਾਦ ਆ, ਮੈਂ ਨਹੀਂ ਹੈਗਾ ਬਹਿਲੋਲ ਲੋਧੀ ਦੇ ਅੰਡਰ, ਠੀਕ ਹੈ। ਇਹ ਤੋਂ ਕਾਂਟਾ ਮਾਰਦਾ, ਕਹਿੰਦਾ ਮੈਂ ਨੀ ਤੇਰੇ ਅੰਡਰ ਹੈਗਾ ਬਾਈ, ਠੀਕ ਹੈ। ਫਿਰ ਇੱਧਰ ਕੀ ਹੋ ਗਿਆ, ਤਤਾਰ ਖਾਨ ਦੇਖਿਆ, ਪੰਜਾਬ ਦਾ ਸੀ ਜਿਹੜਾ ਤਤਾਰ ਖਾਨ, ਇਹ ਕਹਿੰਦਾ ਯਾਰ ਵੀ ਆਹ ਮੁਲਤਾਨ ਵਾਲਾ ਆਜ਼ਾਦ ਹੋ ਗਿਆ ਜਦੋਂ, ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ, ਵੀ ਆਪਾਂ ਵੀ ਆਜ਼ਾਦ ਹੋ ਜਾਣਾ। ਇਹ ਵੀ ਕਹਿੰਦਾ ਵੀ ਚੱਕ ਵੀ ਮੈਂ ਵੀ ਤੇਰੇ ਅੰਡਰ ਹੋਊਂਗਾ। ਹੁਣ ਜਿਹੜਾ ਸਰਹੰਦ ਦਾ ਗਵਰਨਰ ਸੀ, ਇਹਦਾ ਤਾਂ ਮੁੰਡਾ ਹੀ ਸੀ ਬਹਿਲੋਲ ਲੋਧੀ ਦਾ, ਸਿਕੰਦਰ ਲੋਧੀ। ਇਹ ਬਹਿਲੋਲ ਲੋਧੀ ਦਾ ਕੀ ਸੀ? ਬੇਟਾ ਸੀ, ਠੀਕ ਹੈ। ਤਾਂ ਇਹ ਤਾਂ ਹੁਣ ਵਿਚਾਰਾ ਕਹਿ ਨਹੀਂ ਸਕਦਾ ਵੀ ਆਪਦੇ ਡੈਡੀ ਤੋਂ ਆਜ਼ਾਦ ਹੋ ਜੂ ਮੈਂ, ਠੀਕ ਹੈ। ਤਾਂ ਇਸ ਤਰ੍ਹਾਂ ਹੋ ਗਿਆ। ਬਹਿਲੋਲ ਲੋਧੀ ਨੇ ਕਿਹਾ ਆਪਦੇ ਮੁੰਡੇ ਨੂੰ, ਸਰਹੰਦ ਦੇ ਨਵਾਬ ਨੂੰ, ਜਿਹਨੂੰ ਕਹਿੰਦੇ ਆਪਾਂ ਪ੍ਰਿੰਸ ਨਿਜ਼ਾਮ, ਇਹਨੂੰ ਕਿਹਾ ਵੀ ਕਰ ਇਹਨਾਂ ਦਾ ਹੀਲਾ ਕੋਈ, ਤਾਂ ਦੋਨੇ ਆਜ਼ਾਦ ਹੋ ਗਏ, ਠੀਕ ਹੈ, ਇਹ ਤਾਂ ਆਪਾਂ ਸਾਰੇ ਹੱਥੇ ਜਾਊ ਸੂਬਾ ਆਪਣਾ, ਠੀਕ ਹੈ। ਤਾਂ ਇਹਦੇ ਉੱਤੇ ਹਮਲਾ ਕੀਤਾ ਇਹਨੇ ਤਤਾਰ ਖਾਂ ਤੇ, ਪੰਜਾਬ ਦੇ ਗਵਰਨਰ ਤੇ। ਪ੍ਰਿੰਸ ਨਿਜ਼ਾਮ ਨੇ ਤਤਾਰ ਖਾਂ ਤੇ ਹਮਲਾ ਕੀਤਾ। ਪ੍ਰਿੰਸ ਨਿਜ਼ਾਮ ਨੇ ਤਤਾਰ ਖਾਂ ਤੇ ਹਮਲਾ ਕਰਤਾ ਜੀ ਤੇ ਉਹਨੂੰ ਹਮਲਾ ਕਰਕੇ ਮਾਰਤਾ। ਕਦੋਂ ਮਾਰਿਆ? ਇਹ ਮਾਰਿਆ ਸੀ ਚੌਦਾਂ ਸੌ ਪਚਾਸੀ ਚ, ਠੀਕ ਹੈ ਜੀ। ਹੁਣ ਆ ਗਏ ਚੌਦਾਂ ਸੌ ਪਚਾਸੀ ਦੇ ਵਿੱਚ ਇਹਨੇ ਉਹਨੂੰ ਮਾਰ ਦਿੱਤਾ, ਠੀਕ ਹੈ। ਹੁਣ ਦੇਖੋ, ਪੰਜਾਬ ਦਾ ਗਵਰਨਰ ਸੀ ਤਤਾਰ ਖਾਂ, ਉਹ ਤਾਂ ਮਰ ਗਿਆ, ਠੀਕ ਹੈ। ਹੁਣ ਪੰਜਾਬ ਦਾ ਗਵਰਨਰ ਕੌਣ ਬਣੂਗਾ ਵੀ ਚੌਦਾਂ ਸੌ ਪਚਾਸੀ ਚ? ਚੌਦਾਂ ਸੌ ਪਚਾਸੀ ਤੱਕ ਤਾਂ ਇਹੀ ਰਿਹਾ ਪੰਜਾਬ ਦਾ ਗਵਰਨਰ। ਚੌਦਾਂ ਸੌ ਉਣਹੱਤਰ ਦੇ ਵਿੱਚ ਤੋਂ ਲੈ ਕੇ ਚੌਦਾਂ ਸੌ ਪਚਾਸੀ ਤੱਕ, ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਲੈ ਕੇ ਚੌਦਾਂ ਸੌ ਪਚਾਸੀ ਤੱਕ ਤਾਂ ਤਤਾਰ ਖਾਂ ਰਿਹਾ ਪੰਜਾਬ ਦਾ ਗਵਰਨਰ। ਹੁਣ ਚੌਦਾਂ ਸੌ ਪਚਾਸੀ ਦੇ ਵਿੱਚ ਇਹਦੀ ਡੈਥ ਹੋ ਗਈ, ਕਿਉਂਕਿ ਪ੍ਰਿੰਸ ਨਿਜ਼ਾਮ ਯਾਨੀ ਕਿ ਸਿਕੰਦਰ ਲੋਧੀ ਨੇ ਇਹਨੂੰ ਮਾਰਤਾ। ਹੁਣ ਚੌਦਾਂ ਸੌ ਪਚਾਸੀ ਤੋਂ ਲੈ ਕੇ ਪੰਦਰਾਂ ਸੌ ਤੱਕ, ਯਾਨੀ ਕਿ ਪੂਰੇ ਪੰਦਰਾਂ ਸਾਲ, ਠੀਕ ਹੈ, ਪੰਜਾਬ ਦਾ ਕੋਈ ਗਵਰਨਰ ਨਹੀਂ ਰਿਹਾ। ਪੰਜਾਬ ਦਾ ਕੋਈ ਵੀ ਗਵਰਨਰ ਨਹੀਂ ਸੀ। ਠੀਕ ਜੀ, ਪੰਜਾਬ ਦਾ ਕੋਈ ਗਵਰਨਰ ਨਹੀਂ ਸੀ। ਠੀਕ ਹੈ, ਇਸ ਤੋਂ ਬਾਅਦ ਅੱਛਾ ਫਿਰ ਪੰਜਾਬ ਦਾ ਗਵਰਨਰ ਸੀ, ਪੰਜਾਬ ਚੱਲਦਾ ਕਿਵੇਂ ਸੀ? ਸਿੱਧਾ ਬਹਿਲੋਲ ਲੋਧੀ ਦੇ ਅੰਡਰ ਆ ਗਿਆ, ਜਾ ਕੇ ਜੀ ਲੋਧੀਆਂ ਦੇ ਅੰਡਰ ਆ ਗਿਆ ਪੰਜਾਬ। ਠੀਕ ਹੈ, ਚੌਦਾਂ ਸੌ ਪਚਾਸੀ ਚ ਤਤਾਰ ਖਾਨ ਦੀ ਡੈਥ ਤੋਂ ਬਾਅਦ। ਠੀਕ ਹੈ ਜੀ, ਹੁਣ ਹੁੰਦਾ ਕੀ ਹੈ ਚੌਦਾਂ ਸੌ ਉਨਾਨਵੇਂ ਚ? ਆ ਦੇਖੋ ਇੱਥੇ ਬਹਿਲੋਲ ਲੋਧੀ ਕਦੋਂ ਤੱਕ ਰਾਜਾ ਰਿਹਾ? ਚੌਦਾਂ ਸੌ ਉਨਾਨਵੇਂ ਤੱਕ। ਫਿਰ ਸਿਕੰਦਰ ਲੋਧੀ ਰਾਜਾ ਬਣ ਗਿਆ। ਚੌਦਾਂ ਸੌ ਉਨਾਨਵੇਂ ਚ ਕੌਣ ਰਾਜਾ ਬਣ ਗਿਆ? ਸਿਕੰਦਰ ਲੋਧੀ। ਠੀਕ ਹੈ, ਤਾਂ ਉਹਨੇ ਕੀ ਕਰਿਆ? ਰਾਜਾ ਬਣ ਗਿਆ। ਹੁਣ ਬਹਿਲੋਲ ਲੋਧੀ ਦਾ ਬੇਟਾ ਸੀਗਾ ਤਾਂ ਰਾਜਾ ਬਣ ਨਹੀਂ ਸੀ ਨੇਚਰਲੀ। ਤਾਂ ਦੌਲਤ ਖਾਂ ਪੰਦਰਾਂ ਸੌ ਤੋਂ ਚੌਦਾਂ ਸੌ ਉਨਾਨਵੇਂ ਚ ਉਹ ਰਾਜਾ ਬਣ ਗਿਆ। ਸਿਕੰਦਰ ਲੋਧੀ ਕੀ ਬਣ ਗਿਆ? ਰਾਜਾ ਬਣ ਗਿਆ। ਪੰਦਰਾਂ ਸੌ ਚ ਇਹਨੇ ਸੋਚਿਆ ਵੀ ਪੰਜਾਬ ਤੇ ਯਾਰ ਹੁਣ ਸਾਹਮਣਾ ਔਖਾ ਹੈਗਾ ਵੀ ਇਹਦਾ ਸਿੱਧਾ ਡਾਇਰੈਕਟ ਰੂਲ ਕਰਨਾ ਔਖਾ ਹੁੰਦਾ, ਕੋਈ ਬੰਦਾ ਲੱਗਿਆ ਹੋਵੇ ਤਾਂ ਸੌਖਾ ਹੋ ਜਾਂਦਾ ਥੋੜਾ ਹਨਾ, ਜਿਵੇਂ ਆਪਾਂ ਐਡਮਿਨਿਸਟ੍ਰੇਟਿਵਲੀ ਦੇਖੀਏ ਜਾਂ ਤਾਂ ਪ੍ਰਸ਼ਾਸਨ ਕਰਨਾ ਸੌਖਾ ਹੋ ਜਾਂਦਾ। ਤਾਂ ਪੰਦਰਾਂ ਸੌ ਦੇ ਵਿੱਚ ਇਹਨੇ ਦੌਲਤ ਖਾਨ ਨੂੰ ਲਾਤਾ, ਦੌਲਤ ਖਾਨ ਨੂੰ ਗਵਰਨਰ ਲਾਤਾ। ਕਿਹਦਾ ਲਾਤਾ? ਪੰਜਾਬ ਦਾ ਗਵਰਨਰ। ਠੀਕ ਹੈ, ਇਸ ਤੋਂ ਦੇਖੋ ਇੱਕ ਇੰਟਰਸਟਿੰਗ ਗੱਲ ਹੈ। ਇੱਥੇ ਦੇਖੋ ਪ੍ਰਿੰਸ ਨਿਜ਼ਾਮ ਨੇ ਕਿਹਨੂੰ ਮਾਰਿਆ ਸੀਗਾ? ਤਤਾਰ ਖਾਨ। ਕਦੋਂ ਮਾਰਿਆ ਸੀ? ਚੌਦਾਂ ਸੌ ਪਚਾਸੀ। ਤੇ ਹੁਣ ਉਹੀ ਪ੍ਰਿੰਸ ਨਿਜ਼ਾਮ ਯਾਨੀ ਕਿ ਸਿਕੰਦਰ ਲੋਧੀ ਦੌਲਤ ਖਾਨ ਨੂੰ ਲਾ ਰਿਹਾ ਹੈਗਾ ਗਵਰਨਰ ਪੰਜਾਬ ਦਾ। ਪਤਾ ਕੌਣ ਹੈ ਤਤਾਰ? ਦੌਲਤ ਖਾਨ ਕੌਣ ਹੈ? ਇਹ ਤਤਾਰ ਖਾਨ ਦਾ ਮੁੰਡਾ ਹੈ। ਹੈਂ ਸਿਕੰਦਰ ਲੋਧੀ ਜਾਂ ਪ੍ਰਿੰਸ ਨਿਜ਼ਾਮ ਨੇ ਮਾਰਿਆ ਤਤਾਰ ਖਾਨ ਨੂੰ ਤੇ ਉਸੇ ਦੇ ਮੁੰਡੇ ਨੂੰ ਲਾਈ ਜਾਂਦਾ ਦੌਲਤ ਖਾਨ ਨੂੰ ਗਵਰਨਰ। ਇਹਨੂੰ ਕਿਉਂ ਲਾ ਰਿਹਾ ਗਵਰਨਰ? ਹੋਰ ਨੂੰ ਲਾਉਂਦਾ ਕਿਸੇ ਨੂੰ, ਤਾਂ ਕਿ ਇਹਦਾ ਗੁੱਸਾ ਸ਼ਾਂਤ ਹੋ ਜਾਏ। ਠੀਕ ਹੈ, ਪੋਲਿਟਿਕਸ ਦੇ ਵਿੱਚ ਸਭ ਕੁਝ ਚੱਲਦਾ। ਦੌਲਤ ਖਾਨ ਨੂੰ ਲਾਤਾ ਵੀ ਮੇਰੇ ਖਿਲਾਫ ਕੱਲ ਹੁਣ ਇਹ ਨਾ ਉੱਠ ਖੜੇ, ਮੇਰਾ ਡੈਡੀ ਮਾਰਿਆ ਸੀ ਇਹਨੇ, ਮੇਰਾ ਬਾਪ ਮਾਰਿਆ ਸੀ, ਹਨਾ। ਤਾਂ ਇਸ ਤਰ੍ਹਾਂ ਚੱਲਦਾ ਪੋਲਿਟਿਕਸ। ਅੱਛਾ, ਇਹਦੇ ਵਿੱਚ ਦੌਲਤ ਖਾਨ ਦੇ ਅੱਗੇ ਤਿੰਨ ਬੇਟੇ ਸੀ, ਇਹਨਾਂ ਦਾ ਜ਼ਿਕਰ ਵੀ ਆਊਗਾ ਥੋੜਾ ਜਿਹਾ ਦੇਖ ਲਓ। ਤਤਾਰ ਖਾਨ ਦਾ ਮੁੰਡਾ ਕੌਣ ਸੀ? ਦੌਲਤ ਖਾਨ। ਦੌਲਤ ਖਾਨ ਦੇ ਅੱਗੇ ਤਿੰਨ ਮੁੰਡੇ ਨੇ, ਕਿਹੜੇ ਕਿਹੜੇ? ਹਾਜੀ ਖਾਨ, ਗਾਜੀ ਖਾਨ, ਖਾਨ ਲਿਖ ਲਓ ਚਾਹੇ ਖਾਨ ਲਿਖ ਲਓ, ਦਿਲਾਵਰ ਖਾਨ। ਲਓ ਜੀ, ਇਹ ਤਿੰਨ ਮੁੰਡੇ ਨੇ ਦੌਲਤ ਖਾਨ ਦੇ। ਠੀਕ ਹੈ, ਇਹ ਆਪਾਂ ਨੂੰ ਪੰਜਾਬ ਦੇ ਇਤਿਹਾਸ ਨਾਲ ਰਿਲੇਟਡ ਨੇ, ਆਪਾਂ ਤਾਂ ਹੀ ਪੜ੍ਹ ਜਾਂਗੇ। ਠੀਕ ਹੈ, ਅੱਗੇ ਆਇਓ, ਮੈਂ ਆ ਰੇਸ ਕਰ ਰਿਹਾ ਹੁਣ।
ਹੁਣ ਪੰਦਰਾਂ ਸੌ ਸਤਾਰਾਂ ਚ ਕੀ ਹੁੰਦਾ? ਇਬਰਾਹਿਮ ਲੋਧੀ ਰਾਜਾ ਬਣ ਗਿਆ। ਹੁਣ ਪਹਿਲਾਂ ਸਿਕੰਦਰ ਲੋਧੀ ਸੀ, ਹੁਣ ਇਬਰਾਹਿਮ ਲੋਧੀ ਰਾਜਾ ਬਣ ਗਿਆ, ਠੀਕ ਹੈ। ਇਬਰਾਹਿਮ ਲੋਧੀ ਦੇ ਸਮੇਂ ਪੰਦਰਾਂ ਸੌ ਚੌਵੀ ਚ, ਪੰਦਰਾਂ ਸੌ ਚੌਵੀ, ਪੰਦਰਾਂ ਸੌ ਚ ਬਣਿਆ ਸੀ, ਚੌਵੀ ਸਾਲ ਦਾ ਪੰਜਾਬ ਬਣਿਆ ਰਿਹਾ ਗਵਰਨਰ ਪੰਜਾਬ ਦਾ, ਚੁੱਪ ਕਰਕੇ ਪੰਜਾਬ ਦਾ ਗਵਰਨਰ ਬਣਿਆ ਬੈਠਾ ਰਿਹਾ, ਠੀਕ ਹੈ। ਇਬਰਾਹਿਮ ਲੋਧੀ ਬਣ ਗਿਆ ਜਦੋਂ, ਸਿਕੰਦਰ ਲੋਧੀ ਦਾ ਤਕੜਾ ਸੀ ਥੋੜਾ ਜਿਹਾ, ਠੀਕ ਹੈ। ਇਬਰਾਹਿਮ ਲੋਧੀ ਨੇ ਦੇਖਿਆ ਵੀ ਇਹ ਤਾਂ ਹਲੇ ਇੰਨਾ ਤਕੜਾ ਸ਼ਾਸਕ ਨਹੀਂ ਹੈਗਾ, ਤਾਂ ਦੌਲਤ ਖਾਨ ਨੇ ਆਪਣੇ ਡੈਡੀ ਵਾਂਗੂ ਸੋਚਿਆ ਮੈਂ ਵੀ ਆਜ਼ਾਦ ਹੋ ਜਾ, ਤਤਾਰ ਖਾਨ ਵਾਂਗੂ, ਠੀਕ ਹੈ। ਤਾਂ ਇਹ ਵੀ ਵੀ ਸੁਪਨੇ ਦੇਖਣ ਲੱਗ ਗਿਆ ਆਜ਼ਾਦ ਹੋਣ ਦੇ। ਕੌਣ? ਦੌਲਤ ਖਾਨ ਆਜ਼ਾਦ ਹੋਣ ਦੇ ਸੁਪਨੇ ਦੇਖਣ ਲੱਗ ਗਿਆ ਤੇ ਇਸ ਗੱਲ ਬਾਰੇ ਲੱਗ ਗਿਆ ਪਤਾ ਇਬਰਾਹਿਮ ਲੋਧੀ ਨੂੰ। ਹੁਣ ਰਾਜੇ ਨੂੰ ਪਤਾ ਲੱਗਿਆ ਮੈਂ ਇਹਨੂੰ ਬਣਾਇਆ, ਮੇਰੇ ਡੈਡੀ ਨੇ ਜਾਂ ਸਿਕੰਦਰ ਲੋਧੀ ਨੇ ਇਹਨੂੰ ਬਣਾਇਆ ਸੀਗਾ ਹਨਾ, ਵੀ ਇਹ ਮੇਰੇ ਤੋਂ ਹੁਣ ਆਜ਼ਾਦ ਹੋਣ ਨੂੰ ਫਿਰਦਾ ਹੈਗਾ। ਤਾਂ ਉਹਨੇ ਕੀ ਕਰਿਆ ਬਈ, ਇਹਦਾ ਮੁੰਡੇ ਤਿੰਨ ਸੀ, ਹਾਜੀ ਖਾਂ, ਗਾਜੀ ਖਾਂ, ਦਿਲਾਵਰ ਖਾਂ, ਤਿੰਨ ਮੁੰਡੇ ਸੀਗੇ ਦੌਲਤ ਖਾਂ ਦੇ, ਠੀਕ ਹੈ। ਹਾਜੀ, ਗਾਜੀ, ਹਾਜੀ ਖਾਂ, ਗਾਜੀ ਖਾਂ ਤੇ ਦਿਲਾਵਰ ਖਾਂ, ਤਿੰਨ ਮੁੰਡੇ ਸੀ ਇਹਦੇ। ਵੀ ਇਹਨੇ ਹੁਣ ਬਾਂਹ ਮਰੋੜਨ ਵਾਸਤੇ ਇਹਦੀ ਇਹਨੂੰ ਫੜ ਲਿਆ, ਦਿਲਾਵਰ ਖਾਂ ਨੂੰ ਕੈਦ ਕਰ ਲਿਆ। ਦੌਲਤ ਖਾਂ ਦੇ ਮੁੰਡੇ ਨੂੰ ਇਬਰਾਹਿਮ ਲੋਧੀ ਨੇ ਕੈਦ ਕਰ ਲਿਆ, ਠੀਕ ਹੈ। ਹੁਣ ਦੇਖੋ ਕਿਉਂ ਕਰ ਲਿਆ, ਵੀ ਇਹ ਟਿਕ ਕੇ ਬਹਿ ਜਾਊਗਾ, ਸ਼ਾਂਤ ਹੋ ਜਾਊਗਾ। ਹੁਣ ਦਿਲਾਵਰ ਖਾਨ ਬੈਠ ਤਾਂ ਗਿਆ ਵਿਚਾਰਾ ਚੁੱਪ ਕਰਕੇ, ਕੁਛ ਕਰ ਤਾਂ ਸਕਦਾ ਨਹੀਂ। ਫਿਰ ਹੁਣ ਉਹਨਾਂ ਨੇ ਸੋਚਿਆ ਵੀ ਕੀ ਸਕੀਮ ਲਾਈਏ, ਵੀ ਆਪਾਂ ਕਿਵੇਂ ਇਬਰਾਹਿਮ ਲੋਧੀ ਨੂੰ ਤੰਗ ਕਰੀਏ, ਕਿਵੇਂ ਦੁਖੀ ਕਰੀਏ, ਕਿਵੇਂ ਆਪਦਾ ਬਦਲਾ ਪੂਰਾ ਕਰੀਏ। ਤਾਂ ਇਦੋਂ ਪਹਿਲਾਂ ਕੀ ਸੀਗਾ, ਬਾਬਰ ਆ ਜਿਹੜਾ, ਬਾਬਰ ਨੇ ਭਾਰਤ ਤੇ ਬਹੁਤ ਸਾਰੇ ਹਮਲੇ ਕਰ ਚੁੱਕਿਆ ਸੀ। ਬਾਬਰ ਨੇ ਭਾਰਤ ਤੇ ਕਿੰਨੇ ਹਮਲੇ ਕੀਤੇ ਨੇ ਟੋਟਲ? ਪੰਜ ਹਮਲੇ ਕੀਤੇ ਨੇ, ਠੀਕ ਹੈ। ਇਦੋਂ ਪਹਿਲਾਂ ਉਹ ਤਿੰਨ ਹਮਲੇ ਕਰ ਚੁੱਕਿਆ ਸੀ। ਆਹ ਗੱਲ ਤੋਂ ਪਹਿਲਾਂ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਤਿੰਨ ਹਮਲੇ ਕਰ ਚੁੱਕਿਆ ਸੀ, ਠੀਕ ਹੈ। ਫਿਰ ਦੌਲਤ ਖਾਨ ਨੇ ਸੋਚਿਆ ਵੀ ਬਾਬਰ ਇਹਦੀ ਟੰਗ ਟੰਗ ਤੋੜ ਸਕਦਾ ਕਿ ਬਾਬਰ ਇਹ ਸੂਤ ਕਰੂਗਾ ਇਹਨੂੰ ਆ ਕੇ। ਦੌਲਤ ਖਾਨ ਤੋਂ ਕਹਿੰਦਾ ਮੇਰੇ ਤੋਂ ਲੋਟ ਆਉਂਦਾ ਨਹੀਂ ਇਬਰਾਹਿਮ ਲੋਧੀ, ਹਨਾ। ਤਾਂ ਉਹਨੇ ਕੀ ਕਰਿਆ, ਬਾਬਰ ਨੂੰ ਸੱਦਾ ਭੇਜਿਆ ਵੀ ਆ ਜਾ ਵੀ ਪੰਜਾਬ ਤੇ ਹਮਲਾ ਕਰ, ਠੀਕ ਹੈ, ਮੈਂ ਤੇਰਾ ਸਾਥ ਦੇਵਾਂਗਾ। ਤਾਂ ਇਸ ਤਰ੍ਹਾਂ ਬਾਬਰ ਨੇ ਚੌਥਾ ਹਮਲਾ ਕੀਤਾ, ਠੀਕ ਹੈ, ਦੌਲ ਦੌਲਤ ਖਾਨ ਦੇ ਸੱਦੇ ਤੇ। ਚੌਥਾ ਹਮਲਾ ਜਿਹੜਾ ਕੀਤਾ ਉਹ ਦੌਲਤ ਖਾਨ ਦੇ ਸੱਦੇ ਤੇ ਕੀਤਾ, ਕਿਉਂਕਿ ਇਬਰਾਹਿਮ ਲੋਧੀ ਨੇ ਉਹਦਾ ਮੁੰਡਾ ਫੜ ਲਿਆ ਸੀਗਾ ਦਿਲਾਵਰ ਖਾਨ, ਠੀਕ ਹੈ ਜੀ। ਇਹ ਹੋ ਗਿਆ ਆਪਣਾ ਇਤਿਹਾਸ ਜਿਹੜਾ ਕਿ ਪੰਜਾਬ ਨਾਲ ਰਿਲੇਟਡ ਹੈ, ਪੰਜਾਬ ਦੇ ਗਵਰਨਰ ਹੋ ਗਏ, ਠੀਕ ਹੈ। ਇਸ ਤੋਂ ਬਾਅਦ ਹੁਣ ਆ ਗਈ ਬਾਬਰ ਦੀ ਗੱਲ। ਹੁਣ ਆਪਾਂ ਬਾਬਰ ਦੇਖਦੇ ਹਾਂ ਵੀ ਬਾਬਰ ਨੇ ਪੰਜਾਬ ਤੇ ਇੰਨੇ ਹਮਲੇ ਕਿਉਂ ਕੀਤੇ, ਵੀ ਕੀ ਕਾਰਨ ਸੀਗਾ, ਬਾਬਰ ਆਪਣਾ ਕਾਹਦਾ ਦੁਸ਼ਮਣ ਬਣ ਕੇ ਬੈਠਾ ਸੀ ਪੰਜਾਬ ਦਾ। ਪਹਿਲਾਂ ਇਹ ਦੇਖੋ ਹਮਲੇ ਕਿਹੜੇ ਕਿਹੜੇ ਕੀਤੇ, ਪੰਜ ਵਾਰ ਹਮਲੇ ਕੀਤੇ, ਟੋਟਲ ਪੰਜ ਹਮਲੇ ਕੀਤੇ ਬਾਬਰ ਨੇ, ਠੀਕ ਹੈ। ਪਹਿਲਾ ਹਮਲਾ ਪਹਿਲਾ ਹਮਲਾ ਕਦੋਂ ਕੀਤਾ ਇਹਨੇ? ਪੰਦਰਾਂ ਸੌ ਉੱਨੀ ਚ। ਬਜੌਰ, ਭੇਰਾ, ਇਹਨਾਂ ਦੋ ਥਾਵਾਂ ਤੇ ਕਬਜ਼ਾ ਕਰ ਲਿਆ ਨੇ ਪਹਿਲੇ ਹਮਲੇ 'ਚ। ਠੀਕ ਹੈ, ਬਾਬਰ ਦੋ ਥਾਵਾਂ ਤੇ ਕਬਜ਼ਾ ਕਰ ਲਿਆ ਤੇ ਇੱਥੇ ਇੱਕ ਬੰਦਾ ਲਾ ਗਿਆ ਆਪਦਾ। ਦੇਖੋ, ਜਿਹੜੇ ਰਾਜੇ ਹੁੰਦੇ ਸੀ ਉਹ ਪਹਿਲਾਂ ਹਮਲਾ ਕਰਦੇ ਸੀ, ਉੱਥੇ ਦਾ ਕੋਈ ਬੰਦਾ ਆਪਦਾ ਵਿਸ਼ਵਾਸ ਪਾਤਰ ਉੱਥੇ ਲਾ ਜਾਂਦਾ ਸੀ ਵੀ ਤੂੰ ਇੱਥੇ ਦੇਖਭਾਲ ਕਰ ਭਾਈ, ਮੈਨੂੰ ਇੰਨੇ ਪੈਸੇ ਭੇਜ ਦਿਆ ਕਰ ਟੈਕਸ ਦੇ ਰੂਪ ਦੇ ਵਿੱਚ। ਠੀਕ ਹੈ, ਆਪਦਾ ਨਜ਼ਾਰੇ ਲੈ। ਠੀਕ ਹੈ, ਇਹਨੇ ਲਾਤਾ ਹਿੰਦੂ ਬੇਗ ਨੂੰ, ਹਿੰਦੂ ਬੇਗ ਨੂੰ ਲਾ ਗਿਆ ਉਰੇ। ਠੀਕ ਹੈ, ਵੀ ਆਹ ਚੱਕ ਤੇਰੇ ਹਵਾਲੇ ਆ ਸਾਰਾ ਕੁਛ ਹੁਣ, ਤੇ ਵਾਪਸ ਚਲਾ ਗਿਆ। ਠੀਕ ਹੈ ਜੀ, ਹੁਣ ਦੇਖੋ ਦੂਜਾ ਹਮਲਾ ਕਿਉਂ ਕਰਦਾ ਇਹ। ਪਹਿਲਾ ਹਮਲਾ ਤਾਂ ਹੋ ਗਿਆ ਪੰਦਰਾਂ ਸੌ ਉੱਨੀ ਚ, ਫਿਰ ਇਹਨੂੰ ਦੁਬਾਰੇ ਹਮਲਾ ਕਰਨ ਦੀ ਕੀ ਲੋੜ ਪਈ ਪੰਜਾਬ ਤੇ? ਦੋ ਇਲਾਕੇ ਕਬਜ਼ੇ 'ਚ ਵੀ ਲੈ ਲਏ। ਠੀਕ ਹੈ, ਅਸਲ ਦੇ ਵਿੱਚ ਕੀ ਹੋਇਆ, ਜਿਹੜਾ ਹਿੰਦੂ ਬੇਗ ਸੀਗਾ, ਠੀਕ ਹੈ, ਉਹਦੇ ਉੱਤੇ ਹਮਲਾ ਕਰਤਾ ਲੋਧੀਆਂ ਨੇ, ਕਿਉਂਕਿ ਇਹ ਲੋਧੀ ਵੀ ਕਿਹੜਾ ਘੱਟ ਸੀਗੇ। ਜਦੋਂ ਇਹਨਾਂ ਤੋਂ ਇਲਾਕਾ ਖੋਇਆ ਬਾਬਰ ਨੇ, ਅਗਲਾ ਕਹਿੰਦਾ ਵਾਪਸ ਲੈ ਲੈਂਦੇ ਹਾਂ, ਹੁਣ ਤਾਂ ਵਗ ਗਿਆ ਉਹ। ਤਾਂ ਵਾਪਸ ਉੱਨੀ ਸੌ ਪੰਦਰਾਂ ਸੌ ਉੱਨੀ ਚ ਦੁਬਾਰੇ ਹਮਲਾ ਕਰਕੇ ਉਹਨਾਂ ਨੇ ਆਪਦੇ ਇਲਾਕੇ ਵਾਪਸ ਲੈ ਲਏ। ਫਿਰ ਬਜੌਰ ਤੇ ਭੇਰਾ ਦੇ ਇਲਾਕੇ ਵਾਪਸ ਲੈ ਲਏ। ਠੀਕ ਹੈ, ਅੱਛਾ, ਫਿਰ ਬਾਬਰ ਆ ਗਿਆ ਉੱਧਰੋਂ ਪੰਦਰਾਂ ਸੌ ਉੱਨੀ ਚ ਦੁਬਾਰੇ ਫੇਰ ਆ ਗਿਆ। ਹਿੰਦੂ ਬੇਗ ਨੂੰ ਤਾਂ ਉਹਨਾਂ ਨੇ ਹਰਾਤਾ ਲੋਧੀਆਂ ਨੇ, ਫੇਰ ਫੇਰ ਇਹ ਲੈ ਲਏ ਦੁਬਾਰੇ ਬਜੌਰ ਤੇ ਭੇਰਾ। ਲੋਧੀ ਲੈ ਗਏ ਸੀਗੇ, ਬਜੌਰ ਤੇ ਭੇਰਾ ਤਾਂ ਲੈ ਲਏ, ਫਿਰ ਬਾਰੇ ਵਾਪਸ ਉਹਨਾਂ ਤੇ ਕਬਜ਼ਾ ਕਰ ਲਿਆ ਕਿ ਬਾਬਰ ਨੇ ਦੂਜੇ ਹਮਲੇ 'ਚ, ਹੁਣ ਪੰਦਰਾਂ ਸੌ ਉੱਨੀ 'ਚ ਹੋਇਆ। ਠੀਕ ਹੈ, ਅੱਛਾ, ਫਿਰ ਇਹਦੇ ਨਾਲ ਨਾਲ ਦੋ ਇਲਾਕੇ ਹੋਰ ਜਿੱਤ ਲਏ, ਪਿਸ਼ਾਵਰ ਤੇ ਮੁਲਤਾਨ, ਦੋ ਇਲਾਕੇ ਹੋਰ ਜਿੱਤ ਲਏ। ਠੀਕ ਹੈ, ਦੂਜਾ ਹਮਲਾ ਇਸ ਤਰ੍ਹਾਂ ਉਹਨੇ ਤਾਂ ਕੀਤਾ ਸੀ ਉਸੇ ਸਾਲ, ਕਿਉਂਕਿ ਲੋਧੀਆਂ ਨੇ ਉਹਨੂੰ ਲੋਧੀਆਂ ਨੂੰ ਇਹਨੂੰ ਹਿੰਦੂ ਬੇਗ ਨੂੰ ਲੋਧੀਆਂ ਨੇ ਹਰਾਤਾ ਸੀ। ਠੀਕ ਹੈ, ਲੋਧੀਆਂ ਨੇ ਹਰਾਇਆ, ਇਲਾਕੇ ਵਾਪਸ ਲੈ ਲਏ। ਦੂਜੇ ਹਮਲੇ 'ਚ ਬਾਬਰ ਨੇ ਫੇਰ ਹਮਲਾ ਆਪਣੇ ਇਲਾਕੇ ਵਾਪਸ ਲੈ ਲਏ। ਹੁਣ ਆ ਜਾਓ ਜੀ ਤੀਜੇ ਹਮਲੇ ਤੇ, ਆਹ ਰੇਸ ਕਰ ਰਹੇ ਹਾਂ। ਤੀਜਾ ਹਮਲਾ ਇਹ ਕਰਿਆ ਪੰਦਰਾਂ ਸੌ ਵੀਹ ਚ, ਅਗਲੇ ਸਾਲ ਪੰਦਰਾਂ ਸੌ ਉੱਨੀ ਤੋਂ ਬਾਅਦ। ਠੀਕ ਹੈ, ਬਾਬਰ ਨੇ ਹੁਣ ਕੀ ਕਰਿਆ, ਸੈਦਪੁਰ ਜਾਂ ਐਮਨਾਬਾਦ ਕਹਿੰਦੇ ਨੇ ਇਹਨੂੰ ਆਪਾਂ, ਇਹ ਤੇ ਹਮਲਾ ਕਰਤਾ। ਠੀਕ ਹੈ, ਤੇ ਬਹੁਤ ਸਾਰੇ ਹਜ਼ਾਰਾਂ ਲੋਕਾਂ ਨੂੰ ਬੰਦੀ ਬਣਾ ਲਿਆ, ਉਹਨੇ ਕੈਦੀ ਬਣਾ ਲਿਆ। ਗੁਰੂ ਨਾਨਕ ਦੇਵ ਜੀ ਵੀ ਇਸੇ ਹਮਲੇ ਦੇ ਵਿੱਚ ਉਹਨੇ ਕੈਦੀ ਬਣਾਏ ਸੀ। ਹਜ਼ਾਰਾਂ ਲੋਕਾਂ ਦੇ ਨਾਲ ਨਾਲ ਗੁਰੂ ਨਾਨਕ ਦੇਵ ਜੀ ਨੂੰ ਵੀ ਕੈਦ ਕਰ ਲਿਆ।
ਇਸ ਤੋਂ ਬਾਅਦ ਜਦੋਂ ਉਹਨੂੰ ਪਤਾ ਲੱਗਿਆ ਵੀ ਇਹ ਤਾਂ ਕੋਈ ਮਹਾਨ ਸੰਤ ਨੇਗੇ, ਠੀਕ ਹੈ, ਇਹਨਾਂ ਨੂੰ ਮੈਂ ਬੰਦੀ ਬਣਾ ਲਿਆ, ਮੈਥੋਂ ਗਲਤੀ ਹੋ ਗਈ, ਤਾਂ ਗੁਰੂ ਸਾਹਿਬ ਨੂੰ ਉਹਨੇ ਰਿਹਾ ਕਰਤਾ ਸੀਗਾ, ਠੀਕ ਹੈ। ਅੱਛਾ, ਇਹ ਘਟਨਾ ਜਿਹੜੀ, ਇਹਦਾ ਜ਼ਿਕਰ ਗੁਰੂ ਨਾਨਕ ਦੇਵ ਜੀ ਨੇ ਬਾਬਰ ਬਾਣੀ ਦੇ ਵਿੱਚ ਕੀਤਾ ਹੈਗਾ, ਬਾਬਰ ਬਾਣੀ ਦੇ ਵਿੱਚ, ਠੀਕ ਹੈ। ਇਸ ਤੋਂ ਬਾਅਦ ਬਾਬਰ ਨੇ ਵੀ ਇੱਕ ਕਿਤਾਬ ਲਿਖੀ ਸੀ ਆਪਦੀ, ਠੀਕ ਹੈ, ਇਹ ਗੁਰੂ ਨਾਨਕ ਦੇਵ ਜੀ ਦੀ ਲਿਖੀ ਹੋਈ ਹੈ, ਬਾਬਰਨਾਮਾ, ਇਹ ਬਾਬਰ ਦੀ ਲਿਖੀ ਹੋਈ ਹੈ। ਬਾਬਰ ਨੇ ਆਪਣੀ ਕਿਤਾਬ 'ਚ ਵੀ ਇਸ ਘਟਨਾ ਦਾ ਜ਼ਿਕਰ ਕੀਤਾ ਹੈਗਾ, ਠੀਕ ਹੈ। ਦੋਨਾਂ ਘਟਨਾ, ਇਹ ਇੱਕ ਇੱਕ ਘਟਨਾ ਹੈ, ਦੋਨਾਂ ਬੁੱਕਸ ਦੇ ਵਿੱਚ ਇਹ ਜ਼ਿਕਰ ਹੈਗਾ। ਚੌਥਾ ਹਮਲਾ, ਬਾਬਰ ਚੌਥਾ ਹਮਲਾ ਕਦੋਂ ਕਰਦਾ ਵੀ? ਲਓ ਜੀ, ਤੀਜਾ ਹਮਲਾ ਕੀਤਾ ਐਮਨਾਬਾਦ ਤੇ, ਠੀਕ ਹੈ। ਚੌਥਾ ਹਮਲਾ ਪੰਦਰਾਂ ਸੌ ਚੌਵੀ ਚ ਕਰਦਾ, ਚਾਰ ਸਾਲ ਬਾਅਦ। ਇਸ ਨੂੰ ਹੁਣ ਮੈਂ ਦੱਸ ਕੇ ਹਟਿਆ ਕਦੋਂ, ਜਦੋਂ ਦੌਲਤ ਖਾਨ ਨੇ ਉਹਨੂੰ ਸੱਦਾ ਦਿੱਤਾ, ਠੀਕ ਹੈ। ਇਹਦੇ ਵਿੱਚ ਕੀ ਕਰਿਆ? ਲਾਹੌਰ, ਦੀਪਾਲਪੁਰ, ਜਲੰਧਰ ਦੁਆਬ ਕਬਜ਼ੇ 'ਚ ਕਰ ਲੈਂਦਾ। ਇਹ ਤਿੰਨ ਇਲਾਕਿਆਂ ਤੇ ਕਬਜ਼ਾ ਕਰ ਲਿਆ ਉਹਨੇ, ਠੀਕ ਹੈ। ਫਿਰ ਹੁਣ ਦੌਲਤ ਖਾਨ ਲੋਧੀ ਸੀ ਜਿਹੜਾ, ਉਹਨੇ ਬੁਲਾਇਆ ਸੀ, ਦੇਖੋ ਹਨਾ, ਇਹਨੂੰ ਬਾਬਰ ਨੂੰ ਵੀ ਹਾਂ, ਸੱਦਾ ਕਿਹਨੇ ਦਿੱਤਾ ਸੀ? ਦੌਲਤ ਖਾਨ ਲੋਧੀ ਨੇ, ਸੌਰੀ, ਦੌਲਤ ਖਾਨ ਨੇ, ਲੋਧੀ ਨੇ, ਦੌਲਤ ਖਾਨ ਨੇ ਸੱਦਾ ਦਿੱਤਾ ਸੀ। ਹੁਣ ਦੌਲਤ ਖਾਨ ਨੂੰ ਕੀ ਲਾਲਚ ਸੀਗਾ ਵੀ ਮੈਂ ਇੱਥੇ ਦਾ ਰਾਜਾ ਬਣ ਜਾ, ਆਜ਼ਾਦ ਹੋ ਜਾ। ਇਬਰਾਹਿਮ ਲੋਧੀ ਨੇ ਉਹਦੀ ਬਾਂਹ ਮਰੋੜ ਲਈ ਸੀ, ਕਿਵੇਂ? ਦਿਲਾਵਰ ਖਾਨ ਨੂੰ ਫੜ ਕੇ। ਹੁਣ ਇਹਨੇ ਮਜਬੂਰੀ 'ਚ ਕਿਹਨੂੰ ਬੁਲਾਇਆ? ਬਾਬਰ ਨੂੰ ਬੁਲਾਇਆ। ਬਾਬਰ ਨੇ ਕਿਹੜੇ ਕਿਹੜੇ ਇਲਾਕੇ ਜਿੱਤ ਲਏ? ਲਾਹੌਰ, ਦੀਪਾਲਪੁਰ, ਜਲੰਧਰ ਦੁਆਬ। ਪਰ ਇਹਨੇ ਕੀ ਕਰਿਆ ਬਾਬਰ ਨੇ ਜਾਂਦੇ ਹੋਏ ਨੇ? ਕਹਿੰਦਾ ਵੀ ਦੇਖ ਤੇ ਆਹ ਤਿੰਨ ਇਲਾਕੇ ਜਿੱਤੇ ਨੇ ਮੈਂ, ਕਹਿੰਦਾ ਚੱਲ ਇੱਕ ਤੈਨੂੰ ਦੇ ਦੇਣਾ, ਤੂੰ ਇੱਥੇ ਦਾ ਬਣ ਜਾ ਰਾਜਾ, ਠੀਕ ਹੈ। ਕਿਹੜਾ ਸੌਂਪਿਆ ਉਹਨੂੰ? ਜਲੰਧਰ ਦੁਆਬ। ਦੌਲਤ ਖਾਨ ਨੂੰ ਬਸ ਇੱਕ ਏਰੀਆ ਦਿੱਤਾ ਜਲੰਧਰ ਦੁਆਬ ਦਾ, ਠੀਕ ਹੈ। ਤੇ ਹੁਣ ਕੀ ਹੋਇਆ ਵੀ ਦੌਲਤ ਖਾਨ ਨੇ ਸੋਚਿਆ ਵੀ ਮੈਂ ਤਾਂ ਇਹ ਬੁਲਾਇਆ ਸੀ ਵੀ ਤੇਰੀ ਮਦਦ ਕਰੂੰਗਾ, ਵੀ ਮੈਂ ਇੱਥੇ ਸਾਰਾ ਕੁਝ ਮੈਂ ਸਾਂਭ ਲੂੰਗਾ, ਇਹ ਮੈਨੂੰ ਇੱਕ ਏਰੀਆ ਦੇ ਕੇ ਆਏਗਾ, ਠੀਕ ਹੈ। ਤਾਂ ਇਹਨੇ ਕੀ ਕਰਿਆ? ਜਦੋਂ ਬਾਬਰ ਵਾਪਸ ਗਿਆ, ਇਹਨੇ ਸਾਰੇ ਦੀ ਕਬਜ਼ਾ ਕਰ ਲਿਆ, ਸਾਰੇ ਪੰਜਾਬ ਤੇ ਕਬਜ਼ਾ ਕਰ ਲਿਆ, ਕਹਿੰਦਾ ਮੈਂ ਹੀ ਬਣੂੰਗਾ ਤੇਰਾ ਰਾਜਾ, ਠੀਕ ਹੈ, ਕਿਉਂਕਿ ਲਾਲਚ ਸੀ ਇਹਨੂੰ ਵੀ ਆਪਦਾ। ਤਾਂ ਫਿਰ ਕੀ ਹੋਇਆ ਬਈ ਪੰਜਵਾਂ ਹਮਲਾ ਫੇਰ ਕਰਦਾ ਬਾਬਰ, ਕਾਹਦੇ ਵਾਸਤੇ? ਦੌਲਤ ਖਾਨ ਨੂੰ ਸਬਕ ਸਿਖਾਉਣ ਵਾਸਤੇ, ਪੰਦਰਾਂ ਸੌ ਪੱਚੀ ਦੇ ਵਿੱਚ ਅਗਲੇ ਸਾਲ। ਕਿਉਂ ਕਰਦਾ ਹੈ? ਦੌਲਤ ਖਾਨ ਨੂੰ ਸਬਕ ਸਿਖਾਉਣ ਵਾਸਤੇ। ਲਓ ਜੀ, ਚੌਥਾ ਹਮਲਾ ਤਾਂ ਇਹਦੇ ਬੁਲਾਉਣ ਤੇ ਕੀਤਾ ਸੀ, ਹੁਣ ਇਸੇ ਨੂੰ ਸਬਕ ਸਿਖਾਉਣ ਆ ਰਹੇ, ਠੀਕ ਹੈ। ਤੇ ਸਾਰੇ ਪੰਜਾਬ ਤੇ ਕਬਜ਼ਾ ਕਰ ਲਿਆ ਨੇ, ਸਾਰੇ ਪੰਜਾਬ ਤੇ ਕਬਜ਼ਾ ਕਰ ਲਿਆ ਪੰਜਵੇਂ ਹਮਲੇ ਦੇ ਵਿੱਚ।
ਠੀਕ ਹੈ। ਤੇ ਜਿਹੜਾ ਦੌਲਤ ਖਾਨ ਲੋਧੀ ਸੀ ਵੀ ਵਿਚਾਰਾ, ਉਹ ਵੀ ਬਾਹਲੀਆਂ ਉਡਾਰੀਆਂ ਮਾਰਦਾ ਸੀ ਮੈਂ ਆਜ਼ਾਦ ਹੋ ਜਾਊਂ, ਉਹਦੇ ਵੀ ਖੰਭ ਜੇ ਕੱਟਤੇ ਸਾਰੇ ਦੌਲਤ ਖਾਨ ਦੇ, ਠੀਕ ਹੈ। ਉਹਨੇ ਕੀ ਕਰਿਆ? ਆਤਮ ਸਮਰਪਣ ਕਰਤਾ ਵੀ ਮੈਂ ਤਾਂ ਭਾਈ ਹੁਣ ਤੇਰੀ ਸ਼ਰਨ ਚ ਆ, ਠੀਕ ਹੈ, ਮੈਂ ਤਾਂ ਹਾਰ ਗਿਆ। ਲਓ ਜੀ, ਹੁਣ ਬਾਬਰ ਹੈ ਜਿਹੜਾ, ਉਹ ਚਾਹੁੰਦਾ ਸੀ ਵੀ ਪੰਜਾਬ ਤਾਂ ਜਿੱਤ ਲਿਆ, ਦਿੱਲੀ ਵੀ ਜਿੱਤੀਏ। ਦਿੱਲੀ ਤੇ ਇਬਰਾਹਿਮ ਲੋਧੀ ਸੀਗਾ, ਤਾਂ ਉਹ ਤੇ ਵੀ ਉਹਨੇ ਹਮਲਾ ਕੀਤਾ ਸੀਗਾ, ਠੀਕ ਹੈ। ਇੱਕੀ ਅਪ੍ਰੈਲ ਨੂੰ, ਇੱਕੀ ਅਪ੍ਰੈਲ ਪੰਦਰਾਂ ਸੌ ਛੱਬੀ ਨੂੰ ਅਗਲੇ ਸਾਲ ਉਹਨੇ ਦਿੱਲੀ ਤੇ ਹਮਲਾ ਕੀਤਾ, ਜਿੱਥੇ ਪਾਣੀਪਤ ਦੀ ਪਹਿਲੀ ਲੜਾਈ ਹੋਈ। ਪਾਣੀਪਤ ਦੀਆਂ ਤਿੰਨ ਲੜਾਈਆਂ ਬਹੁਤ ਮਸ਼ਹੂਰ ਨੇ, ਸੁਣੀਆਂ ਹੋਣੀਆਂ। ਪਾਣੀਪਤ ਦੀ ਪਹਿਲੀ ਲੜਾਈ ਕਿਹਦੇ ਕਿਹਦੇ ਵਿਚਾਲੇ ਹੋਈ? ਬਾਬਰ ਤੇ ਇਬਰਾਹਿਮ ਲੋਧੀ। ਠੀਕ ਹੈ। ਤਾਂ ਲੋਧੀ ਵੰਸ਼ ਦਾ ਖਾਤਮਾ ਹੋ ਗਿਆ, ਕਿਉਂਕਿ ਇਬਰਾਹਿਮ ਲੋਧੀ ਇਹਦੇ ਵਿੱਚ ਮਾਰਿਆ ਗਿਆ, ਤੇ ਪੰਦਰਾਂ ਸੌ ਛੱਬੀ ਦੇ ਵਿੱਚ ਇੱਥੇ ਲੋਧੀ ਵੰਸ਼ ਦੀ ਥਾਂ ਤੇ ਮੁਗਲ ਵੰਸ਼ ਦੀ ਸਥਾਪਨਾ ਹੋਈ। ਇਹ ਹੈ ਲੋਧੀ ਵੰਸ਼ ਦਾ ਇਤਿਹਾਸ। ਮੁਗਲ ਵੰਸ਼ ਦਾ ਇਤਿਹਾਸ ਆਪਾਂ ਕੀ ਗੁਰੂ ਸਾਹਿਬ ਨਾਲ ਰਿਲੇਟਡ ਚੀਜ਼ਾਂ ਨੇਗੀਆਂ, ਉਹ ਅਗਲੀ ਵੀਡੀਓ 'ਚ ਪੜਾਂਗੇ, ਠੀਕ ਹੈ। ਇਹਨੂੰ ਸ਼ੇਅਰ ਕਰ ਦਿਓ ਜੇ ਵਧੀਆ ਲੱਗੀ ਵੀਡੀਓ, ਠੀਕ ਹੈ। ਜੇ ਕੋਈ ਵਾਧ ਘਾਟ ਹੈ ਉਹ ਵੀ ਦੱਸ ਦਿਆ ਕਰੋ ਕਮੈਂਟ ਕਰਕੇ, ਠੀਕ ਹੈ। ਧੰਨਵਾਦ।